Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਬਹੁਜਨ ਸਮਾਜ ਪਾਰਟੀ ਦੇ ਜ਼ਿਲ੍ਹਾ ਦਫ਼ਤਰ ਚੰਡੀਗੜ੍ਹ ਰੋਡ ਨਵਾਂਸ਼ਹਿਰ ਤੇ, ਜਿੱਥੇ ਅੱਜ ਬਹੁਜਨ ਸਮਾਜ ਪਾਰਟੀ ਦੇ ਨੈਸ਼ਨਲ ਕੋਆਰਡੀਨੇਟਰ ਸ਼੍ਰੀ ਰਣਧੀਰ ਬੈਨੀਪਾਲ ਹੋਰਾਂ ਦਾ ਨਵਾਂਸ਼ਹਿਰ ਪੁੱਜਣ ਤੇ ਡਾਕਟਰ ਨਛੱਤਰਪਾਲ, ਹਲਕਾ ਵਿਧਾਇਕ ਨਵਾਂਸ਼ਹਿਰ ਦੀ ਅਗਵਾਈ ਦੇ ਹੇਠ ਨਿੱਘਾ ਸਵਾਗਤ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਅੱਜ ਦੇ ਇਸ ਮੌਕੇ ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਨੇ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਔਰ ਪੰ- ਦੇਸ਼ ਦੇ ਨੈਸ਼ਨਲ ਕੋਆਰਡੀਨੇਟਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਆਸ਼ੀਰਵਾਦ ਦੇ ਨਾਲ ਬਣੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਣਧੀਰ ਸਿੰਘ ਜੀ ਬੈਨੀਵਾਲ ਸਾਹਿਬ, ਜਿਨ੍ਹਾਂ ਨੂੰ ਤੁਸੀਂ ਪੰਜਾਬ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਪੰਜਾਬ ਦੇ ਪਿੰਡਾਂ, ਗਲੀਆਂ, ਮੁਹੱਲਿਆਂ ਦੇ ਅੰਦਰ ਸਾਹਿਬ ਸ਼੍ਰੀ ਕਾਂਸ਼ੀ ਰਾਮ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਫੈਲਾਉਂਦੇ ਦੇਖਿਆ ਔਰ ਇਹਨਾਂ ਨੇ ਹਰ ਸਮੇਂ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੀ ਮੂਵਮੈਂਟ ਨੂੰ ਅੱਗੇ ਵਧਾਇਆ। ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਉਹ ਨਵਾਂ ਸ਼ਹਿਰ ਦੇ ਅੰਦਰ ਨੈਸ਼ਨਲ ਕੋਆਰਡੀਨੇਟਰ ਬਣਨ ਤੋਂ ਬਾਅਦ ਪਹਿਲੀ ਵਾਰ ਪਹੁੰਚੇ। ਮੈਂ ਸਮੁੱਚੇ ਵਿਧਾਨ ਸਭਾ ਨਵਾਂ ਸ਼ਹਿਰ ਵੱਲੋਂ ਮਾਨਯੋਗ ਸ਼੍ਰੀ ਰਣਧੀਰ ਸਿੰਘ ਜੀ ਬੈਨੀਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਇਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਵਿਪਲ ਕੁਮਾਰ ਜੀ, ਇੰਚਾਰਜ ਬਹੁਜਨ ਸਮਾਜ ਪਾਰਟੀ ਪੰਜਾਬ ਤੇ ਚੰਡੀਗੜ੍ਹ, ਉਹਨਾਂ ਦੇ ਨਾਲ ਸ਼੍ਰੀ ਅਜੀਤ ਸਿੰਘ ਭੈਣੀ ਜੀ, ਜਿਹੜੇ ਬਹੁਜਨ ਸਮਾਜ ਪਾਰਟੀ ਦੇ ਸਟੇਟ ਦੇ ਇੰਚਾਰਜ ਨੇ, ਉਹ ਵੀ ਪਹੁੰਚੇ ਆ। ਠੇਕੇਦਾਰ ਹਰਭਜਨ ਸਿੰਘ ਜੀ ਜਨਰਲ ਸੈਕਟਰੀ ਸਾਹਿਬ, ਰਾਜਾ ਰਜਿੰਦਰ ਸਿੰਘ ਜੀ ਨੰਨਾ ਹੇੜੀਆਂ ਜਨਰਲ ਸੈਕਟਰੀ ਬਹੁਜਨ ਸਮਾਜ ਪਾਰਟੀ ਪੰਜਾਬ ਔਰ ਮਾਨਯੋਗ ਘਈ ਸਾਹਿਬ ਔਰ ਸਾਡੇ ਵਿਧਾਨ ਸਭਾ ਦੇ ਆਗੂ ਸਾਹਿਬਾਨ, ਜ਼ਿਲ੍ਹੇ ਦੇ ਪ੍ਰਧਾਨ ਸਰਬਜੀਤ ਜਾਫਰਪੁਰ ਜੀ, ਸਾਰਿਆਂ ਵੱਲੋਂ ਔਰ ਬਹੁਤ ਹੀ ਮਹਾਨ ਸ਼ਖਸੀਅਤਾਂ ਅੱਜ ਪਹੁੰਚੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਮੈਂ ਸਾਰਿਆਂ ਵੱਲੋਂ ਬੇਨਤੀ ਕਰਾਂਗਾ ਸਾਡੀ ਸਮੁੱਚੀ ਲੀਡਰਸ਼ਿਪ ਨੂੰ ਉਹ ਆ ਕੇ ਮਾਨਯੋਗ ਬੈਨੀਵਾਲ ਸਾਹਿਬ ਜੀ ਦਾ ਸਨਮਾਨ ਕਰਨ। ਜਾਫਰਪੁਰ ਜੀ, ਮਹਾਲੋਂ ਜੀ, ਸਾਰੇ ਸਾਡੀ ਸਮੁੱਚੀ ਦਫ਼ਤਰ ਦੀ ਟੀਮ ਔਰ ਸਾਡੇ ਸਾਰੇ ਤੁਹਾਡੇ ਸਾਰਿਆਂ ਵੱਲੋਂ ਸਾਲੋਂ ਸਾਹਿਬ।
ਕੋਈ ਨਹੀਂ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਠੀਕ ਸਾਹਿਬ ਆ ਜਾਓ ਤੁਸੀਂ ਆਪਣੇ ਬੁੱਕੇ ਨਾਲ ਫੋਟੋ ਕਰਾ ਲਓ ਸਾਰੇ।
Thank you sir, thank you sir. Sir, ਧੰਨਵਾਦ ਜੀ।
बस यही यही हो जाओ, यही
ਆ
ਜੀ ਸਰ, ਧੰਨਵਾਦ ਰਾਜਾ ਜੀ, ਸਰ
यही आ जाओ, यही आ जाओ, आ जाओ।
इधर देख के इधर।
ਧੰਨਵਾਦ ਜੀ।
ਇੱਧਰ ਦੇਖਿਓ ਜੀ, ਸਰਬਜੀਤ ਭਾਜੀ ਇੱਧਰ।
ਜੈ ਭੀਮ।
ਕਿਉਂਕਿ ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਬਹੁਤ ਵੱਡਾ ਪ੍ਰੋਗਰਾਮ ਫਗਵਾੜਾ ਦੀ ਧਰਤੀ ਤੇ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਮਨਾਇਆ ਜਾ ਰਿਹਾ। ਅਸੀਂ ਸਾਰਿਆਂ ਨੇ ਵਹੀਕਲ ਤਿਆਰ ਆ, ਕੁਝ ਲੋਕ ਆਪਣੀਆਂ ਗੱਡੀਆਂ 'ਚ ਬੈਠੇ ਆ। ਆਪਾਂ ਮਾਨਯੋਗ ਬੈਨੀਵਾਲ ਸਾਹਿਬ ਦੇ ਨਾਲ ਕਾਫਲੇ ਜਾਣਾ। ਮੈਂ ਸਾਰਿਆਂ ਵੱਲੋਂ ਜਿੱਥੇ ਸ਼੍ਰੀ ਰਣਧੀਰ ਸਿੰਘ ਬੈਨੀਵਾਲ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ, ਧੰਨਵਾਦ ਕਰਦਾ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਆਪਣੇ ਮੁਖਾਰਬਿੰਦ ਤੋਂ ਚੰਦ ਸ਼ਬਦ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਤੁਹਾਡੇ ਨਾਲ ਸਾਂਝੇ ਕਰਨਗੇ।
की टीम, सम्मानित साथियों, देखिए कहने को तो बहुत कुछ है और हम लोग जो कार्यक्रम है बड़ा उसमें जाने का काम करेंगे और सभी साथी जितने भी हमारे सूझवान साथी हैं, सियाने साथी हैं, जितने हमारे कार्यकर्ता और निष्ठावान पार्टी के कार्यकर्ता हैं, सभी से हम आग्रह करेंगे सभी लोग फगवाड़ा साहब के जन्मदिन के अवसर पर पहुंचने का काम करेंगे। मैं सभी सिर्फ इतना ही कहना चाहूँगा कि आदरणीय बहन कुमारी मायावती ने जिस टाइम पे हमें राष्ट्रीय कोऑर्डिनेटर बनाने का काम किया और हमारे पास ट्वीट के माध्यम से पहले फ़ोन बहन जी का आया और फिर ट्वीट के माध्यम से जब खबर मिलने का काम हुआ तो सम्मानित साथियों बहुत सारे लोगों ने बधाई देने का काम किया। और जब हम खुशी एक अंदर से महसूस हो रही थी कि मुझे इस काबिल बहन जी ने अपना भरोसा जिताया और बहन जी ने इतना विश्वास करने का काम किया सम्मानित साथियों, तो मैं अंदर से खुश हो रहा था।
और उस टाइम पे हमारे रोहतक में एक मीटिंग चल रही थी। हमने प्रदेश अध्यक्ष को कहा, भाई मीटिंग आप ले लो और हम लोग अलग अलग एक कमरे में बैठने का काम करेंगे। तो सम्मानित साथियों, उस खुशी को हम लोग दस मिनट तक सोचते रहे कि जब एक और कॉन्फिडेंस वाली खुशी होती है सम्मानित साथियों, ऐसा पद हमें बहन जी ने नवाजने का काम किया सम्मानित साथियों। लेकिन हमने सोचा कि दस मिनट तक जब खुशी चलती रही, हमने सोचा भाई बेनीवाल ये तो पद जो है ना जिम्मेदारी का पद है, ये खुशी का पद नहीं है। और हमने लंबे लंबे सांस लिए और अपने आप को गंभीर करने का काम किया। और निश्चित तौर पे सम्मानित साथियों, ये खुशी का पद नहीं है, ये गंभीरता का पद है, ये जिम्मेदारी का पद है। इस बड़े पद को, जिम्मेदारी के पद को नए तरीके से पूरे देश में जहाँ जहाँ जिम्मेदारी बहन जी लगाने का काम कर रही हैं, वहाँ वहाँ गंभीरता के साथ इसको पद को आगे ले जाने का काम करेंगे। और इस कड़ी में खास करके पंजाब के लोगों का मुझे सहयोग जरूर मिलना चाहिए। हम ये उम्मीद करते हैं सम्मानित साथियों पंजाब के लोगों से, खास करके इस विधानसभा जो नवांशहर की विधानसभा हमारे बीच में डॉक्टर छतरपाल जी जो विधायक आपने चुन करके भेजे हैं, इनका लाख लाख शुक्रिया कि पार्टी के निष्ठावान और निष्ठावान तरीके से उस रास्ते पर चल करके इस पार्टी को आगे ले जाने का काम कर रहे हैं। ये उम्मीद इसी आशा और विश्वास के साथ ये उम्मीद बरकरार रहनी चाहिए और बहन जी के साथ कंधे से कंधा मिला करके मान्यवर साहब श्री कांशीराम जी के आज जन्मदिन के अवसर पर हम लोग बहन जी के साथ कंधे से कंधा मिलाकर इस मिशन को आगे ले जाने का काम करें। धन्यवाद। जय भीम। जय भारत।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
देश की नेता कैसी हो?
ਮਾਇਆਵਤੀ ਜੈਸੀ ਹੋ।
ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਾਬਾ ਸਾਹਿਬ ਅੰਬੇਡਕਰ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਬਾਕੀ ਬਾਅਦ ਦੇ ਲੱਡੂ ਬਣਾ
Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਕੁਲਾਂ, ਜਿੱਥੇ ਸਾਹਿਬ ਕਾਂਸ਼ੀ ਰਾਮ ਸਮਾਜ ਭਲਾਈ ਸੁਸਾਇਟੀ ਨਵਾਂਸ਼ਹਿਰ ਦੇ ਵੱਲੋਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਇਕਾਨਵੇਂ ਜਨਮ ਦਿਨ ਮੌਕੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਪਿੰਡ ਕੁਲਾਮ ਦੇ ਬੱਚਿਆਂ ਨੂੰ ਸਟੇਸ਼ਨਰੀ ਵੰਡ ਕੇ ਉਹਨਾਂ ਦਾ ਇਹ ਜਨਮ ਦਿਨ ਮਨਾਇਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹੁਣ ਮੈਂ ਬੇਨਤੀ ਕਰੂੰਗਾ
ਰਜਿੰਦਰ ਮੂਮ ਜੀ, ਉਹਨਾਂ ਨੂੰ ਵੀ। ਮਾਸਟਰ ਸੰਤੋਖ ਸਿੰਘ ਜੀ। ਹੁਣ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ
ਤੇ ਜਿਨ੍ਹਾਂ ਨੇ ਇਹ ਪ੍ਰੋਗਰਾਮ ਇਸ ਸਕੂਲ ਦੇ ਅੰਦਰ ਰੱਖਿਆ ਤੇ ਇੱਦਾਂ ਪਹਿਲਾਂ ਪਤਾ ਨਹੀਂ ਸੀਗਾ ਵੀ ਇੰਨਾ ਵਧੀਆ ਪ੍ਰੋਗਰਾਮ ਕਰਨਾ, ਨਹੀਂ ਤਾਂ ਉਸ ਹਿਸਾਬ ਨਾਲ ਮੈਡਮ ਨੂੰ ਅਸੀਂ ਕਹਿ ਦਿੰਦੇ, ਅਰੇਂਜਮੈਂਟ ਕਰ ਲੈਂਦੇ। ਉਹਦੇ ਲਈ ਅਸੀਂ ਸੌਰੀ ਫੀਲ ਕਰਦੇ ਹਾਂ। ਦੇਖੋ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜੀਵਨ ਜਿਹੜਾ ਹੈਗਾ, ਅੱਜ ਅਸੀਂ ਉਹਨਾਂ ਦਾ ਇਕਾਨਵੇਂ ਇਕਾਨਵੇਂ ਬਰਥਡੇ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ ਤੇ ਜੋ ਉਹਨਾਂ ਨੇ ਇਸ ਸਮਾਜ ਲਈ, ਜ਼ਰੂਰੀ ਨਹੀਂ ਉਹਨਾਂ ਨੇ ਕਿ ਸਾਡੇ ਇੱਕ ਜੋ ਸਾਡਾ ਦਬਲਿਆ ਕੁਚਲਿਆ ਸਮਾਜ ਆ ਉਹਦੇ ਲਈ ਕੀਤਾ, ਉਹਨਾਂ ਨੇ ਸਾਰੇ ਸਮਾਜ ਲਈ ਕੀਤਾ, ਚਾਹੇ ਉਹ ਜਨਰਲ ਕੈਟਾਗਰੀ ਦਾ ਹੋਵੇ, ਚਾਹੇ ਉਹ ਐਸਸੀ ਕੈਟਾਗਰੀ ਦਾ ਹੋਵੇ, ਕਿਉਂਕਿ ਉਹਨਾਂ ਨੇ ਸਮਾਜ ਨੂੰ ਉੱਪਰ ਚੱਕਣ ਦੇ ਲਈ ਜੋ ਕ- ਕਰਮ ਕੀਤਾ ਹੈ, ਉਹ ਕੋਈ ਵੀ ਇਨਸਾਨ, ਮੈਨੂੰ ਲੱਗਦਾ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਤੋਂ ਬਾਅਦ ਇੱਕ ਜੇ ਉਹਨਾਂ ਦਾ ਕੋਈ ਦੂਜਾ ਰੂਪ ਇਸ ਧਰਤੀ ਤੇ ਆਇਆ, ਉਹ ਸਾਹਿਬ ਸ੍ਰੀ ਕਾਂਸ਼ੀ ਰਾਮ ਸੀਗੇ। ਉਹਨਾਂ ਨੇ ਸਮਾਜ ਨੂੰ ਉੱਪਰ ਉੱਪਰ ਚੱਕਣ ਦੇ ਲਈ ਤੇ ਪੜ੍ਹਾ ਪੜ੍ਹਨ ਦੇ ਲਈ ਬਹੁਤ ਜ਼ੋਰ ਦਿੱਤਾ ਤੇ ਉਹਨਾਂ ਨੇ ਇਹੀ ਕਿਹਾ ਕਿ ਜੇ ਕੋਈ ਆਪਾਂ ਆਜ਼ਾਦੀ ਲੈਣੀ ਆ ਜਾਂ ਕੋਈ ਆਪਣਾ ਹਿੱਸਾ ਲੈਣਾ, ਤਾਂ ਸਾਨੂੰ ਜਿਹੜੀ ਆ ਹਥਿਆਰਾਂ ਦੀ ਜ਼ਰੂਰਤ ਨਹੀਂ, ਸਾਨੂੰ ਸਿਰਫ ਇੱਕ ਪੈਨ ਦੀ ਜ਼ਰੂਰਤ ਹੈ, ਕਿਉਂਕਿ ਜੇ ਉਹ ਪੈਨ ਸਹੀ ਹੱਥਾਂ 'ਚ ਹੋਊਗਾ ਤਾਂ ਜਿਹੜਾ ਸਾਡਾ ਸਮਾਜ ਆ ਤੋਂ ਸਾਡੇ ਜੋ ਦੇਸ਼ ਦਾ ਢਾਂਚਾ ਹੈ, ਉਹ ਸਾਰਾ ਵਧੀਆ ਚੱਲੇਗਾ। ਤੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡਾ ਸਮਾਜ ਉਸੇ ਤਰ੍ਹਾਂ ਹੀ ਤਰੱਕੀ ਕਰ ਸਕਦਾ ਜੇ ਸਾਡਾ ਬੱਚਾ ਜਿਹੜਾ ਹੈ ਉਹ ਪੜ੍ਹੇਗਾ। ਤੋ ਬੱਚਿਆਂ ਨੂੰ ਇਹੀ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਬੱਚਿਓ, ਸਾਰੇ ਕੰਮ ਛੱਡ ਕੇ ਪੜ੍ਹਾਈ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਅਸੀਂ ਪੜ੍ਹਾਂਗੇ ਤਾਂ ਪੜ੍ਹ ਕੇ ਜਿਹੜਾ ਅਸੀਂ ਆਪਣੇ ਦੇਸ਼ ਬਾਰੇ ਪਤਾ ਲੱਗੇਗਾ, ਸਾਨੂੰ ਆਪਣੇ ਮਹਾਂਪੁਰਖਾਂ ਬਾਰੇ ਪਤਾ ਲੱਗੇਗਾ, ਤਾਂ ਅਸੀਂ ਤਾਂ ਹੀ ਅਸੀਂ ਇਸ ਦੇਸ਼ ਦੀ ਤਰੱਕੀ ਦੇ ਬਾਰੇ ਸੋਚ ਰਹੇ ਹਾਂ। ਜਿਹੜੇ ਸਾਡੇ ਮਹਾਂਪੁਰਸ਼ਾਂ ਦਾ ਜਿਹੜਾ ਜਨਮ ਦਿਨ ਅਸੀਂ ਮਨਾ ਰਹੇ ਹਾਂ ਤੇ ਉਹਦੇ ਲਈ ਇੰਦਰ ਦੇਵਤਾ ਵੀ ਬੜੇ ਖੁਸ਼ ਆ। ਇਸ ਕਰਕੇ ਇੱਦਾਂ ਦੇ ਜਿਹੜੇ ਮਹਾਂਪੁਰਸ਼ ਆ, ਕਦੇ ਕਦੇ ਧਰਤੀ ਤੇ ਆਉਂਦੇ ਆ, ਪਰ ਜਦੋਂ ਉਹ ਆਉਂਦੇ ਆ ਤਾਂ ਆਪਣੀ ਉਹ ਛਾਪ ਛੱਡ ਕੇ ਜਾਂਦੇ ਆ, ਤਾਂ ਕਿ ਸਾਡਾ ਸਮਾਜ, ਤਾਂ ਕਿ ਸਾਡਾ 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 ਦੇਸ਼ ਉਹਨਾਂ ਨਾਲ। ਕਈ ਵਾਰੀ ਅਸੀਂ ਸੋਚਦੇ ਆ ਕਿ ਕਈ ਵਾਰੀ ਗੱਲਾਂ ਕਰਦੇ ਆ ਜੀ, ਜੇ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਤਾਂ ਸਿਰਫ ਜਿਹੜੇ ਨੀਚ ਧਰਮ ਦੇ ਲੋਕ ਆ ਜਾਂ ਲੋਅਰ ਕੈਟਾਗਰੀ ਦੇ, ਉਹਨਾਂ ਦੇ ਲਈ ਸੋਚਿਆ। ਜੇ ਸੋਚਿਆ ਜਾਵੇ, ਉਹਨਾਂ ਨੇ ਔਰਤਾਂ ਨੂੰ ਪੜ੍ਹਨ ਦਾ ਅਧਿਕਾਰ ਦਿੱਤਾ ਤੇ ਪੜ੍ਹਨ ਦੇ ਲਈ ਇਹ ਨਹੀਂ ਹੈ ਕਿ ਉਹਨਾਂ ਨੇ ਦੇਖਿਆ ਵੀ ਜਿਹੜੇ ਸ਼ੂਦਰ ਸਮਾਜ ਆ ਜਾਂ ਅਧਰਮੀ ਸਮਾਜ ਆ। ਉਹਨਾਂ ਨੇ ਜਨਰਲ ਕੈਟਾਗਰੀ ਦੀ ਜਿਹੜੀਆਂ ਔਰਤਾਂ, ਚਾਹੇ ਉਹ
ਵਧੀਆ ਢੰਗ ਦੇ ਨਾਲ ਤੁਹਾਨੂੰ ਦੱਸਿਆ। ਅੱਜ ਇਸ ਫੰਕਸ਼ਨ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਪਿੰਡ ਦੀ ਬੇਟੀ ਆਸ਼ਾ ਰਾਣੀ ਜੀ, ਉਹ ਵੀ ਆਪਣੇ ਅ, ਮਾਤਾ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ, ਔਰ ਉਹਨਾਂ ਦੇ ਬੇਟਾ ਜੀ ਨਰੇਸ਼ ਜੀ, ਉਹ ਵੀ ਪਹੁੰਚੇ ਆ। ਅਸੀਂ ਜੀ ਆਇਆਂ ਨੂੰ ਕਹਿੰਦੇ ਆ। ਮੈਂ ਹੁਣ ਬੇਨਤੀ ਕਰੂੰਗਾ ਸਤੀਸ਼ ਕੁਮਾਰ ਜੀ ਮਹੇ, ਡਾਕਟਰ ਅੰਬੇਡਕਰ ਭਵਨ ਦੇ ਪ੍ਰਧਾਨ ਸਤੀਸ਼ ਕੁਮਾਰ ਜੀ ਮਹੇ।
ਵੱਲੋਂ ਤੇ ਸਾਡੇ ਸਰਕਾਰੀ ਪ੍ਰਾਇਮਰੀ ਸਕੂਲ ਕਲਾਮ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਉਤਸਵ ਦੇ ਸੰਬੰਧ 'ਚ, ਬੱਚਿਆਂ ਨੂੰ
ਕਲਾਮ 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 ਕਲਾਮ।
ਅਗਾਂਹ ਵਧੂ ਸੋਚ ਦੇ ਮਾਲਕ ਬਣਾਇਆ ਜਾ ਰਿਹਾ। ਇੱਥੇ ਬੱਚਿਆਂ ਨੂੰ ਕਾਪੀਆਂ ਦੇ ਕੇ ਐਪਰੀਸ਼ੀਏਟ ਕੀਤਾ ਜਾ ਰਿਹਾ। ਉੱਥੇ ਮੈਂ ਇੱਥੇ ਸਕੂਲ ਦੀ ਜਿਹੜਾ ਇਹਨਾਂ ਨੇ ਪ੍ਰੋਗਰਾਮ ਅਰੇਂਜ ਕੀਤਾ ਆਪਣੇ ਮਾਤਾ ਜੀ ਦੀ ਯਾਦ ਵਿੱਚ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਅੱਗੇ ਤੋਂ ਵੀ ਇਹੋ ਜਿਹੇ ਉਪਰਾਲੇ ਹੁੰਦੇ ਰਹਿਣ ਤਾਂ ਕਿ ਆਪਾਂ ਸਮਾਜ ਨੂੰ ਇਹ ਇਸ ਆਨੇ ਔਰ ਬਹਾਨੇ ਦੇ ਨਾਲ ਜਾਗਰੂਕ ਕਰ ਸਕੀਏ। ਸਾਥੀਓ, ਮੈਡਮ ਸਾਹਿਬਾਨ ਅਤੇ ਬੱਚਿਓ, ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਪੰਜਾਬ ਦੇ ਰੋਪੜ ਦੇ ਲਾਗੇ ਪਿੰਡ ਬੁੰਗਾ ਸਾਹਿਬ ਵਿੱਚ ਹੋਇਆ, ਉਹਨਾਂ ਦਾ ਨਾਨਕੇ ਪਿੰਡ 'ਚ ਹੋਇਆ ਤੇ ਉਹਨਾਂ ਦਾ ਆਪਣਾ ਪਿੰਡ ਉਹਦੇ ਲਾਗੇ ਹੀ ਹੈ, ਪਿੰਡ ਖੁਆਸਪੁਰਾ। ਉਸ ਇਨਸਾਨ ਨੇ ਡਾਕਟਰ ਅੰਬੇਡਕਰ ਦੇ ਮਿਸ਼ਨ ਨੂੰ ਸਮਝਿਆ ਤੇ ਸਮਝ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਇੱਕ ਕਿਤਾਬ ਪੜ੍ਹੀ ਸੀ, ਉਹਦਾ ਨਾਂ ਸੀ ਜਾਤ ਪਾਤ ਦਾ ਬੀਜ ਨਾਸ਼। ਉਸ ਕਿਤਾਬ ਨੂੰ ਉਸ ਇਨਸਾਨ ਨੇ ਇੱਕ ਰਾਤ ਵਿੱਚ ਤਿੰਨ ਚਾਰ ਵਾਰੀ ਪੜ੍ਹਿਆ।
ਸਾਥੀ ਸਾਹਿਬਾਨ, ਟੀਚਰ ਸਾਹਿਬਾਨ ਅਤੇ ਪਿਆਰੇ ਪਿਆਰੇ ਬੱਚੇ ਹੋ, ਅੱਜ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਜਨਮ ਦਿਨ, ਇਕਾਨਵੇਂ ਜਨਮ ਦਿਨ ਮਨਾਉਣ ਜਾ ਰਹੇ ਨੇ। ਸੋ ਜਿਸ ਪਰਿਵਾਰ ਨੇ ਵੀ ਇਹ ਸੇਵਾ ਦਿੱਤੀ ਹੈਗੀ ਆ ਤੁਹਾਨੂੰ ਨੋਟਬੁੱਕ ਅਤੇ ਪੈਨਸਲ, ਪੈਨ ਦੇਣ ਦੀ, ਪਹਿਲਾਂ ਤਾਂ ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਅਸੀਂ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਸ਼ਖਸੀਅਤਾਂ, ਇਹੋ ਜਿਹੇ ਪਰਸਨ ਜਿਹੜੇ ਹੈਗੇ ਆ, ਉਹ ਬਹੁਤ ਘੱਟ ਹੈ। ਹੱਲਾਸ਼ੇਰੀ ਦੇਣ ਵਾਲੇ, ਬੱਚਿਆਂ ਨੂੰ ਹੱਲਾਸ਼ੇਰੀ ਦੇਣ ਲਈ ਕੁਛ ਨਾ ਕੁਛ ਉਪਰਾਲਾ ਕਰਦੇ ਰਹਿਣਾ ਚਾਹੀਦਾ ਹੈਗਾ। ਸੋ ਜਿਸ ਪਰਿਵਾਰ ਨੇ ਵੀ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ ਮੇਰੇ ਤੋਂ ਪਹਿਲਾਂ ਕਾਫੀ ਲੋਕਾਂ ਨੇ ਤੁਹਾਨੂੰ ਬਾਬਾ ਸਾਹਿਬ ਬਾਰੇ, ਕਾਂਸ਼ੀ ਰਾਮ ਸਾਹਿਬ ਬਾਰੇ ਜਾਣਕਾਰੀ ਦਿੱਤੀ ਆ। ਜ਼ਿਆਦਾ ਤਾਂ ਇਹਦੇ ਵਿੱਚ ਵਿਸ਼ੇਸ਼ ਕੋਈ ਮੈਂ ਕੋਈ ਜ਼ਿਆਦਾ ਨਹੀਂ ਕਰਨਾ ਚਾਹੁੰਦਾ। ਸੋ ਮੇਰਾ ਤਾਂ ਇਹੀ ਹੈ ਵੀ ਤੁਸੀਂ ਆਪਣਾ ਧਿਆਨ ਆਪਣੀ ਸਟੱਡੀ ਵੱਲ, ਆਪਣੇ ਬੁੱਕਸ ਵੱਲ, ਬੁੱਕਸ ਦੇ ਨਾਲ, ਕਿਤਾਬਾਂ ਦੇ ਨਾਲ ਇੰਨਾ ਪਿਆਰ ਕਰੋ ਵੀ ਤੁਸੀਂ ਦਿਨ ਰਾਤ ਤੁਹਾਨੂੰ ਕਿਤਾਬਾਂ ਹੀ ਨਜ਼ਰ ਆਉਣ। ਉਸਦੇ ਵਿੱਚ ਜੋ ਚੀਜ਼ਾਂ ਤੁਸੀਂ ਪੜ੍ਹੋ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਗ੍ਰਹਿਣ ਕਰੋ, ਤਾਂ ਕਿ ਤੁਸੀਂ ਆਪਣੇ ਆਉਣ ਵਾਲੇ ਟਾਈਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਉਸ ਚੀਜ਼ ਦਾ, ਉਸ ਵਿੱਦਿਆ ਦਾ ਤੁਹਾਡਾ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਅਸਰ ਹੋਵੇ ਅਤੇ ਆਪਣੇ ਸਮਾਜ ਨੂੰ ਉੱਚਾ ਚੁੱਕ ਸਕੀਏ। ਇਹਨਾਂ ਸ਼ਬਦਾਂ ਨਾਲ ਹੀ ਮੈਂ ਸਮਾਪਤ ਕਰਦਾ। Thank.
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇ ਐਸ ਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ, ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।